ਭੁੱਖ ਲੱਗੀ ਸੀ ਤੁਹਾਨੂੰ ਤੇ ਕੁਝ ਵੀ ਨਹੀਂ ਸੀ ਤੁਹਾਡੇ ਕੋਲ?
ਸੀਗਾ ਕੁਛ ਨਹੀਂ, ਪਾਣੀ ਵੀ ਖਤਮ ਹੋ ਗਿਆ ਸੀਗਾ। ਤਾਂ ਉਸ ਟਾਈਮ ਤੇ ਇੱਕ ਵੱਡਾ ਪੱਥਰ ਲੈ ਕੇ ਘੱਟੋ ਘੱਟ 5-6 ਵਾਰੀ ਅਸੀਂ ਮਾਰਿਆ ਸੀਗਾ, ਤਾਂ ਜਾ ਕੇ ਉਹ ਮਰਿਆ ਸੀਗਾ ਤੇ ਉਹਨੂੰ ਕੱਟ ਕੇ ਬੇਕ।
ਕੁਦਰਤੀ ਦਿਸ ਗਿਆ ਸੱਪ?
ਕੁਦਰਤੀ ਤਾਂ ਨਹੀਂ ਦਿਸਿਆ ਸਰ, ਆਪਾਂ ਲੱਭ ਹੀ ਰਹੇ ਸੀ ਕੁਛ ਨਾ ਕੁਛ ਮਿਲ ਜੇ ਖਾਣ ਨੂੰ। ਜ਼ਹਿਰ ਜਿਹੜਾ ਹੈ ਮੂੰਹ ਤੋਂ ਕੱਟ ਦੋ ਤੇ ਥੋੜਾ ਜਿਹਾ ਬੇਕ ਕਰਕੇ ਖਾ ਲਓਗੇ ਤਾਂ you can survive.
Bake ਕਿਵੇਂ ਕੀਤਾ ਫਿਰ ਉਹ?
ਉਹ ਸਰ ਆਪਣੇ ਕੋਲੇ ਸਟੀਵ ਦਾ ਸਮਾਨ ਹੁੰਦਾ।
ਸਮਾਨ ਸੀਗਾ। ਉੱਪਰੋਂ ਸਕਿਨ ਲਾਤੀ ਉਹਦੀ?
ਹਾਂਜੀ, ਸਕਿਨ ਲਾਈ, ਅੰਦਰ ਅੰਦਰ ਦੇ ਪੀਸਿਸ ਚਾਕੂ ਨਾਲ ਥੋੜੇ ਥੋੜੇ।
ਟੇਸਟੀ ਸੀਗਾ ਬਾਈ?
ਟੇਸਟਲੈਸ ਹੀ ਹੁੰਦੇ ਜੀ।
ਹੈਂ?
ਟੇਸਟਲੈਸ ਹੁੰਦਾ।
ਨਹੀਂ, ਨਮਕ ਨੁਮਕ ਪਾਇਆ ਕਿ ਨਹੀਂ?
ਬਲੈਕ ਪੇਪਰ ਪਾਇਆ ਸੀਗਾ, ਬਲੈਕ ਪੇਪਰ ਹੀ ਬਚਿਆ ਸੀਗਾ ਤੇ ਬਲੈਕ ਪੇਪਰ ਹੀ ਪਾ ਕੇ ਖਾ ਗਏ।
ਸੱਪ ਆਮ ਹੀ ਮਿਲ ਜਾਂਦੇ?
ਸਰ, ਇੰਨੇ ਹਾਈ ਐਲਟੀਟਿਊਡ ਤੇ ਨਾ ਹਿਮਾਲਯਨ ਵਾਈਪਰ ਕਰਕੇ ਸਨੇਕ ਹੁੰਦੇ ਆ ਤੇ ਇੱਕ ਗ੍ਰੀਨ ਸਨੇਕ ਹੁੰਦਾ, ਉਹਦਾ ਮੈਂ ਨਾਮ ਉਹਨੇ ਧਿਆਨ ਨਹੀਂ ਆ ਰਿਹਾ, but Himalayan viper is a deadly snake. ਮੈਨੂੰ ਯਾਦ ਆ ਮੈਂ ਤਿੰਨ ਪੀਸ ਇੰਨੇ ਇੰਨੇ ਮੈਂ ਤਿੰਨ ਪੀਸ ਖਾਦੇ ਸੀ। ਪਾਣੀ ਸਾਨੂੰ
ਕੀ ਨਾਰਮਲੀ ਕੀ ਲੈ ਕੇ ਜਾਂਦੇ ਹੋ ਫਿਰ ਖਾਣ ਦਾ?
ਸਰ, ਪੈਕ ਫੂਡ ਮਿਲਦੇ ਆ, ਜਿਵੇਂ ਆਪਣਾ ਰਾਜਮਾ ਚਾਵਲ ਹੋ ਗਏ, ਦਾਲ ਹੋ ਗਏ, ਇਹ ਚੀਜ਼ਾਂ ਮਿਲਦੀਆਂ। ਬਾਕੀ ਮੈਗੀ ਦੇ ਪੈਕੇਟ ਹੋ ਗਏ, ਇੰਸਟੈਂਟ ਮੈਗੀ ਬਣਾਉਣੀ ਹੋਵੇ, ਕੱਪਾ ਨੂਡਲਸ ਵਗੈਰਾ ਜਿਹੜੇ ਹੁੰਦੇ ਆ, ਇਹ ਸਭ ਚੀਜ਼ਾਂ ਆਪਾਂ ਲੈ ਕੇ ਜਾਂਦੇ ਆ। ਇੰਸਟੈਂਟ ਐਨਰਜੀ ਇੱਥੋਂ ਹੀ ਮਿਲਦੀ ਆ। ਉੱਥੇ ਸਾਨੂੰ ਚਿਕਨ ਔਰ ਉਹ ਚੀਜ਼ਾਂ ਤਾਂ ਬਣਾ ਨਹੀਂ ਸਕਦੇ, ਅੰਡੇ ਕੈਰੀ ਕਰ ਨਹੀਂ ਸਕਦੇ, ਟੁੱਟ ਜਾਣਗੇ। ਤਾਂ ਇਹਨਾਂ ਚੀਜ਼ਾਂ ਨਾਲ ਹੀ ਆਪਾਂ ਨੂੰ ਰਿਕਵਰੀ, ਕਾਰਬਸ ਲੈ ਕੇ ਆਪਾਂ ਨੂੰ ਰਿਕਵਰੀ ਕਰਨੀ ਪੈਂਦੀ ਹੈ। ਨਾਲ ਚਾਕਲੇਟਸ ਹੋ ਗਈਆਂ, ਪ੍ਰੋਟੀਨ ਬਾਰਸ ਹੋ ਗਏ, ਇਹ ਚੀਜ਼ਾਂ ਕੈਰੀ ਕਰ ਲੈਂਦੇ ਆ। ਤਾਂ ਉਸ ਟਾਈਮ ਤੇ ਇਹ ਸੀਗਾ ਕਿ ਜਿਹੜਾ ਮੈਂ ਐਕਸਪੀਰੀਅੰਸ ਦੱਸਿਆ ਤੁਹਾਨੂੰ ਕਿ ਲਾਸਟ ਡੇ ਹੀ ਸੀਗਾ, ਬਟ ਬਾਰਿਸ਼ 'ਚ ਫਸ ਗਏ ਸੀਗੇ, ਨਹੀਂ ਮਿਲ ਰਿਹਾ ਸੀਗਾ, 24 ਘੰਟੇ ਤੋਂ ਉੱਤੇ ਹੋ ਗਏ।
ਮੀਂਹ ਪੈਣ ਲੱਗ ਗਿਆ, ਫਿਰ ਕਿੱਥੇ ਬਹਿਣਾ ਪੈਂਦਾ ਉੱਥੇ?
ਹਾਈ ਐਲਟੀਟਿਊਡ ਸਰ, ਇਹ ਸਪੇਸ ਦੇਖਣਾ ਪੈਂਦਾ ਕਿ ਜਿੱਥੋਂ ਉੱਤੋਂ ਲੈਂਡਸਲਾਈਡ ਨਾ ਹੋ ਜੇ, ਇਸ ਤਰੀਕੇ ਦੀ ਜਗ੍ਹਾ ਲੱਭਣੀ ਪੈਂਦੀ ਹੈ। ਜੇ ਜ਼ਿਆਦਾ ਮੀਂਹ ਪੈ ਗਿਆ, ਲੈਂਡਸਲਾਈਡ ਹੋ ਗਿਆ, ਤਾਂ ਆਪਾਂ ਵੀ ਨਾਲ ਜਾਵਾਂਗੇ। ਤਾਂ ਉਹ ਸਾਰੇ ਚੀਜ਼ਾਂ ਆਬਜ਼ਰਵ ਕਰਦੇ ਆ। ਸਾਰੀ ਚੀਜ਼ਾਂ ਮਾਊਂਟੇਨਰਿੰਗ ਕੋਰਸ 'ਚ ਸਾਨੂੰ ਸਿਖਾਈਆਂ ਜਾਂਦੀਆਂ ਕਿ ਹਾਈ ਐਲਟੀਟਿਊਡ ਤੇ ਕਿਵੇਂ ਟੈਂਟ ਪਿਚ ਕਰਨਾ ਹੈ, ਕਿਵੇਂ ਕੀ ਕਰਨਾ ਹੈ। ਫਿਰ ਉਹ ਲਿਮਿਟਿਡ ਤਰੀਕਿਆਂ ਦੀ ਚੀਜ਼ਾਂ ਸਿਖਾਉਂਦੇ ਆ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਸਾਡਾ ਐਕਸਪੀਰੀਅੰਸ ਵੱਧਦਾ ਰਹਿੰਦਾ, ਅਸੀਂ ਐਕਸਪਲੋਰ ਕਰਦੇ ਰਹਿੰਦੇ ਹਾਂ ਤੇ ਸਾਰਾ ਕੁਝ ਸਿੱਖ ਜਾਂਦੇ ਹਾਂ। ਤਾਂ ਇਹ ਚੀਜ਼।
ਕੀ ਆਈਡੀਆ ਲੈਂਦੇ ਹੋ ਫਿਰ, ਟੈਂਟ ਕਿੱਥੇ ਲੱਗਣਾ ਚਾਹੀਦਾ?
ਸਰ, ਹਾਈ ਐਲਟੀਟਿਊਡ ਤੇ ਦੇਖਦੇ ਆ, ਇਹ ਦੇਖਦੇ ਆ ਪਿੱਛੇ ਕੋਈ ਆਬਸਟੈਕਲਸ ਤਾਂ ਨਹੀਂ ਹੈ, ਸਾਹਮਣੇ ਵਿਜ਼ਿਬਿਲਟੀ ਹੋਣੀ ਚਾਹੀਦੀ ਹੈ। ਸਰਾਊਂਡਿੰਗਸ 'ਚ ਆਪਾਂ ਨੂੰ ਪੂਰਾ ਖੁਦਾਈ ਕਰਕੇ ਕਿ ਪਾਣੀ ਦਾ ਆਵੇ ਤਾਂ ਪਾਣੀ ਸਾਡੀ ਜਗ੍ਹਾ 'ਚ ਨਾ ਭਰੇ। ਥੋੜਾ ਹਾਈ ਐਲਟੀਟਿਊਡ ਤੇ ਟੈਂਟ ਪਿਚ ਕਰੀਏ, ਉੱਤੇ ਦੇਖੀਏ ਕਿ ਕੋਈ ਬਿਲਕੁਲ ਹੀ ਜਿਵੇਂ ਆਪਣਾ ਰੇਤੇ ਵਾਲੀ ਜ਼ਮੀਨ ਜਿਹਨੂੰ ਕਹਿ ਦਿੰਦੇ ਆ ਕਿ ਕੋਈ ਕਲਟੀਵੇਸ਼ਨ ਹੋਣੀ ਚਾਹੀਦੀ ਹੈ ਕਿ ਉਹ ਅਬਜ਼ੋਰਬ ਰਹੇ ਜ਼ਮੀਨ। ਤਾਂ ਉਸ ਹਿਸਾਬ ਨਾਲ ਅਸੀਂ ਟੈਂਟ ਪਿਚ ਕਰਦੇ ਹਾਂ ਤੇ ਨਾਲ ਸੇਫ ਸਾਈਡ ਹੋ ਕੇ ਹਰ ਇੱਕ ਚੀਜ਼।
ਤੇ ਸੱਪ ਆਮ ਹੀ ਮਿਲ ਜਾਂਦੇ?
ਸਰ, ਇੰਨੇ ਹਾਈ ਐਲਟੀਟਿਊਡ ਤੇ ਨਾ ਹਿਮਾਲਯਨ ਵਾਈਪਰ ਕਰਕੇ ਸਨੇਕ ਹੁੰਦੇ ਆ ਤੇ ਇੱਕ ਗ੍ਰੀਨ ਸਨੇਕ ਹੁੰਦਾ, ਉਹਦਾ ਮੈਂ ਨਾਮ ਉਹਨੇ ਧਿਆਨ ਨਹੀਂ ਆ ਰਿਹਾ, but Himalayan viper is a deadly snake. ਤੇ ਉਹ ਸਨੇਕ ਦਾ ਕੀ ਹੁੰਦਾ ਹੈ ਕਿ ਜੇ ਤਾਂ ਉਹਦਾ ਬੱਚਾ ਹੈ ਤਾਂ ਉਹਦੇ ਤੋਂ ਦੂਰ ਰਹੋ, ਕਿਉਂਕਿ ਜਦੋਂ ਸੱਪ ਵੀ ਜ਼ਹਿਰ ਛੱਡਦਾ ਤਾਂ ਉਹ ਸੋਚ ਸਮਝ ਕੇ ਛੱਡਦਾ, ਮਤਲਬ ਪਹਿਲਾਂ ਆਪਣੇ ਵੱਲੋਂ ਉਹ ਦਿੰਦਾ ਕਿ ਮੇਰੇ ਤੋਂ ਦੂਰ ਹੋ ਜਾਓ, ਬਟ ਜਿਹੜਾ ਬੱਚਾ ਹੁੰਦਾ ਉਹਨੇ ਇੱਕੋ ਵਾਰੀ ਛੱਡ ਦੇਣਾ। ਜਿਹੜਾ ਇਹ ਸਟੱਡੀਜ਼ ਵੀ ਦੱਸਦੀ ਹੈ ਤੇ ਇਹਨਾਂ ਦਾ ਸਾਰਾ ਕੁਝ, ਕਿਉਂਕਿ ਬੱਚੇ ਨੇ ਉਹਨੂੰ ਨਹੀਂ ਪਤਾ ਹੁੰਦਾ ਕਿ ਕਿੰਨਾ ਸੱਪ ਕਿੰਨਾ ਜ਼ਹਿਰ ਕੰਟਰੋਲ ਕਰਨਾ। ਤਾਂ ਉਸੇ ਤਰੀਕੇ ਦੀ ਚੀਜ਼ ਹੈ ਜੀ। ਵਾਈਪਰ ਸਨੇਕ ਸੀਗਾ ਉਹ, ਬੱਚਾ ਨਹੀਂ ਸੀਗਾ, ਵੱਡਾ ਸੀਗਾ। ਤੇ ਪਹਿਲਾਂ ਪੱਥਰ
ਮਤਲਬ ਭੁੱਖ ਲੱਗੀ ਸੀ ਤੁਹਾਨੂੰ ਤੇ ਕੁਝ ਵੀ ਨਹੀਂ ਸੀ ਤੁਹਾਡੇ ਕੋਲ?
ਸੀਗਾ, ਕੁਛ ਨਹੀਂ, ਪਾਣੀ ਵੀ ਖਤਮ ਹੋ ਗਿਆ ਸੀਗਾ ਤੇ ਇੱਕ ਲਿਮਿਟ ਹੁੰਦੀ ਹੈ ਪਾਣੀ ਦੇ, ਇੱਕ ਅਬਜ਼ੋਰਬ ਕਰ ਲਈਏ ਕੀ ਕੁਛ ਕਰ ਸਕਦੇ ਹਾਂ। ਤਾਂ ਉਸ ਟਾਈਮ 'ਤੇ ਇੱਕ ਵੱਡਾ ਪੱਥਰ ਲੈ ਕੇ ਘੱਟੋ ਘੱਟ 5-6 ਵਾਰੀ ਅਸੀਂ ਮਾਰਿਆ ਸੀਗਾ, ਤਾਂ ਜਾ ਕੇ ਉਹ ਮਰਿਆ ਸੀਗਾ ਤੇ ਉਹਨੂੰ ਕੱਟ ਕੇ ਬੇਕ ਕੀਤਾ।
ਕੁਦਰਤੀ ਦਿਸ ਗਿਆ ਸੱਪ?
ਕੁਦਰਤੀ ਤਾਂ ਨਹੀਂ ਦਿਸਿਆ ਸਰ, ਆਪਾਂ ਲੱਭ ਹੀ ਰਹੇ ਸੀ ਕੁਛ ਨਾ ਕੁਛ ਮਿਲ ਜੇ ਖਾਣ ਨੂੰ। ਇੱਕ ਪੂਰਾ ਜੰਗਲ ਉਹ ਸੀਗਾ, ਜੜੀ ਬੂਟੀਆਂ, ਮਸ਼ਰੂਮ ਹੁੰਦੇ ਆ, ਜਿਵੇਂ ਤੁਹਾਨੂੰ ਪਤਾ ਹੋਊਗਾ, ਮਸ਼ਰੂਮ ਖਾ ਕੇ ਵੀ ਥੋੜ੍ਹਾ ਜਿਹਾ ਰਿਲੀਫ ਮਿਲ ਜਾਂਦਾ, ਪਰ ਉਹ ਨਸ਼ਾ ਕਰਦੀ ਆ ਉਹ ਚੀਜ਼, ਪਰ ਰਿਲੀਫ ਮਿਲ ਜਾਂਦਾ ਉਹਨੂੰ ਖਾ ਕੇ।
ਅੱਛਾ,
ਬਟ ਉੱਥੇ ਹੀ ਸਾਨੂੰ ਉਹ ਚੀਜ਼ ਇੱਕਦਮ ਹਲਚਲ ਹੋਈ ਕਿ ਆਪਾਂ ਤਾਂ ਇਹ ਲੱਭ ਰਹੇ ਸੀ ਕਿ ਕੋਈ ਮਸ਼ਰੂਮ ਜਾਂ ਕੋਈ ਫਰੂਟ ਮਿਲ ਜਾਏ, ਬਟ ਜਦੋਂ ਉਹ ਚੀਜ਼ ਮਿਲੀ ਤਾਂ ਨਾਲ ਹੀ ਪੱਥਰ ਪਿਆ ਸੀ, ਤਾਂ ਉਦੋਂ ਫਰੈਕਸ਼ਨ ਆਫ ਸੈਕਿੰਡ the game ਹੁੰਦੀ ਆ। ਉਹ ਆਪਣੇ ਆਪ ਨੂੰ ਉਹਦੇ ਤੋਂ ਬਚਾਉਣਾ ਵੀ ਸੀਗਾ ਕਿ ਪਤਾ ਹਿਮਾਲਯਨ ਵਾਈਪਰ ਸਨੇਕ ਹੈ, ਇੰਨੇ ਐਲਟੀਟਿਊਡ 'ਤੇ ਉਹੀ ਸਨੇਕ ਪਾਇਆ ਜਾਂਦਾ। ਤੇ ਨਾਲ at the end of the ਜਦੋਂ ਸਭ ਕੁਝ ਹੋ ਹੀ ਗਿਆ, ਸਰਵਾਈਵ ਕਰਨ ਵਾਸਤੇ ਫਿਰ ਉਹਦਾ ਜ਼ਹਿਰ ਜਿਹੜਾ ਹੈ ਮੂੰਹ ਤੋਂ ਕੱਟ ਦੋ ਤੇ ਥੋੜ੍ਹਾ ਜਿਹਾ ਬੇਕ ਕਰਕੇ ਖਾ ਲਓਗੇ ਤਾਂ you can survive.
Bake ਕਿਵੇਂ ਕੀਤਾ ਫਿਰ ਉਹ?
ਉਹ ਸਰ ਆਪਣੇ ਕੋਲੇ ਸਟੀਵ ਦਾ ਸਮਾਨ ਹੁੰਦਾ, ਸਟੋਵ ਹੁੰਦਾ ਪੂਰਾ, ਤੇ ਕਨਸਤਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦਾ ਵਰਡਿੰਗ ਹੁੰਦੀ ਹੈ ਸਿੰਪਲ ਉਹਦੇ 'ਚ, ਤੇ ਉਹ ਆਪਾਂ ਲੈ ਕੇ ਜਾਂਦੇ ਹਾਂ ਜਿਹਦੇ 'ਤੇ ਆਪਾਂ ਪਾਣੀ ਪੂਣੀ ਹਰ ਇੱਕ ਚੀਜ਼ ਗਰਮ ਕਰ ਸਕਦੇ ਹਾਂ।
ਸਮਾਨ ਸੀਗਾ।
ਤੇ ਉਹਦੇ 'ਤੇ ਚਾਕੂ ਹੁੰਦਾ, ਚਾਕੂ ਨਾਲ ਹੀ ਸਭ ਕੁਝ ਕਰਕੇ ਇੰਨਾ ਬੇਕ ਕਰ ਲਈਦਾ।
ਉੱਪਰੋਂ ਸਕਿਨ ਲਾਤੀ ਉਹਦੀ ਫਿਰ?
ਹਾਂਜੀ, ਸਕਿਨ ਲਾਈ, ਅੰਦਰ ਅੰਦਰ ਦੇ ਪੀਸਿਸ ਚਾਕੂ ਨਾਲ ਥੋੜ੍ਹੇ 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 ਥੋੜ੍ਹੇ।
ਟੇਸਟੀ ਸੀਗਾ ਬਾਈ?
ਟੇਸਟਲੈਸ ਹੀ ਹੁੰਦੇ ਜੀ, ਟੇਸਟਲੈਸ ਹੁੰਦਾ।
ਹੈਂ? ਨਹੀਂ, ਨਮਕ ਨੁਮਕ ਪਾਇਆ ਕਿ ਨਹੀਂ?
ਬਲੈਕ ਪੇਪਰ ਪਾਇਆ ਸੀਗਾ, ਬਲੈਕ ਪੇਪਰ ਹੀ ਬਚਿਆ ਸੀਗਾ ਤੇ ਬਲੈਕ ਪੇਪਰ ਹੀ ਪਾ ਕੇ ਖਾ ਗਏ।
ਮਸਾਲਾ ਮਸੂਲਾ ਨਹੀਂ ਬਣਾਇਆ ਪੂਰਾ ਚੰਗੀ ਤਰ੍ਹਾਂ?
ਮਸਾਲਾ ਮਸੂਲਾ ਮੈਗੀ ਮਸਾਲੇ ਸੀਗੇ, ਉਹ ਮੈਗੀ ਮਸਾਲੇ ਦੇ ਪੈਕੇਟ ਹੀ ਪਏ ਸੀਗੇ।
ਹਾਂ, ਅਦਰਕ ਲਸਣ ਪਾ ਕੇ ਮਸਾਲਾ ਪੂਰਾ।
ਤੇ ਨਹੀਂ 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 ਭਾਈ, ਉਹ ਇੰਨਾ ਚੀਜ਼ਾਂ ਫਿਰ ਉਹ ਤੜਕੇ ਵਾਲਾ ਸਮਾਨ ਨਹੀਂ ਨਾ ਲੈ ਕੇ ਗਏ ਸੀ। ਮੇਨ ਹੁੰਦਾ ਕਿ ਇਹਦੇ 'ਚ ਮੈਗੀ ਮਸਾਲਾ ਜਿਹੜਾ ਹੁੰਦਾ ਉਹ ਵਧੀਆ ਹੁੰਦਾ, ਪਰ ਮੈਗੀ ਮਸਾਲੇ ਦੇ ਵੀ ਪੈਕੇਟ ਸਾਡੇ ਖਤਮ ਹੋ ਗਏ ਸੀ ਤੇ ਉਹ ਹੁਣ ਉੱਥੇ ਜੰਗਲ 'ਚ ਆਪਾਂ ਸਿੱਟ ਨਹੀਂ ਸਕਦੇ, ਤਾਂ ਉਹਨੂੰ ਆਪਾਂ ਡਸਟਬਿਨ 'ਚ ਹੀ ਆਪਣੇ ਨਾਲ ਹੀ ਰੱਖਿਆ ਹੋਇਆ ਸੀਗਾ। ਤਾਂ ਉਹ ਮੈਗੀ ਮਸਾਲੇ ਦੇ ਪੈਕੇਟ ਪੂਰੇ ਪਾੜ ਕੇ ਉਹਦੇ ਨਾਲ ਥੋੜ੍ਹਾ ਜਿਹਾ ਮਸਾਲਾ ਆ ਜੇ, ਨਾਲ ਬਲੈਕ ਪੇਪਰ ਆ ਜੇ, ਤਾਂ ਦੋ ਮੈਨੂੰ ਯਾਦ ਆ ਮੈਂ ਤਿੰਨ ਪੀਸ ਇੰਨੇ ਇੰਨੇ ਮੈਂ ਤਿੰਨ ਪੀਸ ਖਾਧੇ ਸੀ। ਥੋੜ੍ਹਾ ਜਿਹਾ ਐਨਰਜੈਟਿਕ ਹੋ ਗਏ ਸੀਗੇ, ਮੈਂ ਕਿਹਾ ਹੁਣ ਨਹੀਂ ਹੋਰ ਖਾਇਆ ਜਾਣਾ, ਤੇ ਫਿਰ ਆਪਣਾ ਨਿਕਲੋ ਬਾਹਰ।
ਅੱਛਾ, ਨਹੀਂ ਖਾਧਾ ਗਿਆ ਫਿਰ, ਬਹੁਤ ਔਖਾ ਸੀ।
ਤਿੰਨ ਖਾ ਸਕਦੇ ਸੀ ਪਰ ਤਿੰਨ ਹੀ ਖਾਧੇ ਕਿ ਸਰਵਾਈਵ ਹੋ ਜਾਊਗਾ। ਜੇ ਜ਼ਿਆਦਾ ਹੀ ਮੈਨੂੰ ਹੁਣ ਉਹ ਚੀਜ਼ ਕਰਨੀ ਹੋਈ ਤਾਂ।
ਫਿਰ ਕਿੰਨੀ ਦੇਰ ਫਸੇ ਰਹੇ ਉੱਥੇ?
ਉੱਥੇ ਜੀ ਅਗਲੇ ਦਿਨ ਆਪਾਂ 9 ਵਜੇ 10 ਵਜੇ ਦੇ ਕਰੀਬ ਵੈਦਰ ਸਾਫ਼ ਹੋਇਆ ਸੀਗਾ, ਤੇ ਇੱਕ ਦਿਨ ਆਪਾਂ ਪੂਰਾ ਉੱਥੇ ਇਹ ਮੰਨ ਕੇ ਚੱਲੋ ਕਿ 30 ਘੰਟੇ ਆਪਾਂ ਉੱਥੇ ਹੀ ਫਸੇ ਰਹੇ।
ਉੱਥੇ ਫਸੇ ਰਹੇ?
ਹਾਂਜੀ, ਤੇ ਨਾ ਸਾਡੇ ਕੋਲੇ ਇੰਡੀਆ ਦਾ ਇੱਕ ਰੂਲ ਇਹ ਵੀ ਹੈ ਕਿ ਇੱਥੇ ਆਪਾਂ ਸੈਟਲਾਈਟ ਫੋਨ ਯੂਜ਼ ਨਹੀਂ ਕਰ ਸਕਦੇ।
ਨਹੀਂ,
ਨਹੀਂ, ਇੰਡੀਆ ਦਾ ਇਹ ਸਰ ਰੂਲਸ ਬਣਾ ਰੱਖੇ ਹੁਣ ਇਹਦੇ 'ਚ ਤਾਂ ਮੈਂ ਜ਼ਿਆਦਾ ਕੰਟਰੋਵਰਸੀਜ਼ ਹੈ, ਵੈਸੇ ਕਰਨੇ ਚਾਹੀਦੇ ਆ ਬਟ ਨਹੀਂ ਕਰਨ ਦਿੰਦੇ ਸਾਨੂੰ, ਸੈਟਲਾਈਟ ਫੋਨ ਅਲਾਊਡ ਨਹੀਂ ਹੈ।
ਇਹ ਕਿਉਂ?
ਤੇ ਉਸ ਟਾਈਮ 'ਤੇ ਆਪਾਂ ਹੈਲਪ ਵੀ ਮੰਗਾ ਸਕਦੇ ਸੀ, ਪਰ ਹੈਲਪ ਕਰਨ ਵਾਸਤੇ ਵੀ ਬੰਦੇ ਥੱਲੋਂ ਹੀ ਆਉਂਦੇ, ਕਿਉਂਕਿ ਉੱਥੋਂ ਜਾਂ ਹੈਲੀਕਾਪਟਰ ਰੈਸਕਿਊ ਤਾਂ ਹੋ ਨਹੀਂ ਸਕਦਾ, ਕਿਉਂਕਿ ਇੰਡੀਆ 'ਚ ਉਹ ਚੀਜ਼ ਵੀ ਸਾਡੇ ਕੋਲੇ ਬਹੁਤ ਘੱਟ ਹੈ ਹੈਲੀਕਾਪਟਰ ਰੈਸਕਿਊ ਦੀ।
ਨਹੀਂ ਹੋ ਸਕਦਾ।
ਔਰ ਇਹ ਸਾਰੀ ਚੀਜ਼ਾਂ ਵਾਸਤੇ ਵੀ ਬੇਸ਼ੱਕ ਮੇਰੇ ਇੰਸ਼ੋਰੈਂਸ ਹੈ, ਇੰਸ਼ੋਰੈਂਸ 'ਚ ਮੇਰਾ ਹੈਲੀਕਾਪਟਰ ਰੈਸਕਿਊ ਕਵਰ ਹੈ, ਬਟ ਫਿਰ ਵੀ ਉਹ ਚੀਜ਼ ਨਹੀਂ ਹੋ ਪਾਉਂਦੀ ਇੰਡੀਆ 'ਚ, ਬਹੁਤ ਘੱਟ ਹੈ। ਔਰ ਬਾਕੀ ਵੈਦਰ ਵੀ ਖਰਾਬ ਸੀਗਾ ਤਾਂ ਸਾਨੂੰ ਸਰਵਾਈਵ ਕਰਨਾ ਹੀ ਪੈਂਦਾ।